ਨੇਮ ਤੁਹਾਡਾ?
ਮੈਂ ਡਾਕਟਰ ਅੰਜਲੀ।
ਡਾਕਟਰ ਸਾਹਿਬ, ਵੈਦਰ ਚੇਂਜ ਹੋ ਗਿਆ ਹੈ, ਕਿੰਨਾ ਪ੍ਰਭਾਵਿਤ ਕਰ ਰਿਹਾ ਖਾਸ ਤੌਰ ਤੇ ਛੋਟੇ ਬੱਚਿਆਂ ਨੂੰ ਔਰ ਕਿਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਨੇ?
ਦੇਖੋ ਜੀ, ਜਿਹੜਾ ਇਹ ਬਦਲਦਾ ਮੌਸਮ ਹੁੰਦਾ ਹੈ, ਹਮੇਸ਼ਾ ਗਰਮੀਆਂ ਤੋਂ ਸਰਦੀਆਂ ਵੱਲ ਆਪਾਂ ਵੱਧ ਰਹੇ ਹੁੰਦੇ ਹਾਂ। ਇੱਕ ਵਿਚਕਾਰ ਮੌਸਮ ਆਉਂਦਾ ਜਿਹਨੂੰ ਕਿ ਅਸੀਂ ਬਦਲਦੀ ਰੁੱਤ ਦਾ ਵਿਚਾਲੜਾ ਮੌਸਮ ਕਹਿੰਦੇ ਹਾਂ। ਇਸ ਦੌਰਾਨ ਬੱਚਿਆਂ ਨੂੰ ਖਾਂਸੀ, ਜ਼ੁਕਾਮ, ਵਾਇਰਲ ਇਨਫੈਕਸ਼ਨਸ, ਇਹ ਸਾਰੀਆਂ ਬਿਮਾਰੀਆਂ ਜ਼ਿਆਦਾ ਇਫੈਕਟ ਕਰਦੀਆਂ ਅਤੇ ਖਾਸ ਕਰਕੇ ਛੋਟੇ ਬੱਚਿਆਂ ਨੂੰ ਇਫੈਕਟ ਕਰਦੀਆਂ। ਪਲੱਸ ਇਸ ਮੌਸਮ ਵਿੱਚ ਜਿਵੇਂ ਕਿ ਅਸੀਂ ਦੇਖ ਰਹੇ ਹਾਂ, ਹਵਾ ਦੀ ਵਿੱਚ ਜਿਹੜਾ ਸਾਫ਼ ਹਵਾ ਨਹੀਂ ਹੈਗੀ, ਸਾਡੇ AQI ਕਾਫੀ ਹਾਈ ਚੱਲ ਰਹੇ ਨੇ। ਇਸ ਚੀਜ਼ ਦੇ ਕਾਰਨ ਅਸੀਂ ਕਹਿ ਸਕਦੇ ਹਾਂ ਕਿ ਬੱਚਿਆਂ 'ਚ ਐਲਰਜੀ, ਦਮਾ, ਖਾਂਸੀ, ਲਗਾਤਾਰ ਛਿੱਕਾਂ ਆਉਣੀਆਂ, ਇਸ ਤਰ੍ਹਾਂ ਦੀਆਂ ਦਿੱਕਤਾਂ ਜ਼ਿਆਦਾ ਆਉਂਦੀਆਂ।
OPD 'ਚ ਇਜ਼ਾਫਾ ਡਾਕਟਰ ਸਾਹਿਬ ਇਸ ਮੌਸਮ 'ਚ ਕਿੰਨਾ ਹੋ ਜਾਂਦਾ? ਰੂਟੀਨ ਬੱਚਿਆਂ ਦੇ ਮੁਕਾਬਲੇ ਕਿੰਨੇ ਜ਼ਿਆਦਾ ਬਿਮਾਰ ਹੁੰਦੇ ਨੇ?
ਰੂਟੀਨ ਵਿੱਚ ਜਿਹੜੀ ਬੱਚਿਆਂ ਦੀ OPD ਹੁੰਦੀ ਹੈ, ਉਸ 'ਚ ਸਾਡੇ ਕੋਲ ਹੈਲਦੀ ਬੱਚੇ ਵੀ ਆਉਂਦੇ ਆ ਜਿਹੜੇ ਕਿ ਸਿਰਫ ਵੈਕਸੀਨੇਸ਼ਨ ਲਈ ਆ ਰਹੇ ਨੇ ਜਾਂ ਨਿਊਬੋਰਨ ਪੇਸ਼ੈਂਟ ਨੇ। ਅਤੇ ਇਹਨਾਂ ਦਿਨਾਂ ਦੇ ਵਿੱਚ ਬੱਚੇ ਜ਼ਿਆਦਾ ਖਾਂਸੀ ਜ਼ੁਕਾਮ ਦੀ ਬਿਮਾਰੀਆਂ ਨਾਲ ਹੀ ਪ੍ਰਭਾਵਿਤ ਹੋ ਕੇ ਅਤੇ ਜਿਹੜੀਆਂ ਤੁਹਾਨੂੰ ਦੱਸੀਆਂ ਐਲਰਜੀ ਰਿਲੇਟਿਡ ਸ਼ਿਕਾਇਤਾਂ ਨਾਲ ਹੀ ਜ਼ਿਆਦਾ ਆ ਰਹੇ ਨੇ।
ਸੁਜੈਸਟ ਕੀ ਕਰਦੇ ਹੋ ਮਾਤਾ ਪਿਤਾ ਨੂੰ, ਖਾਸ ਤੌਰ ਤੇ ਮਦਰਸ ਨੂੰ, ਬੱਚਿਆਂ ਨੂੰ ਕਿਵੇਂ ਕੇਅਰ ਕਰਨਾ?
ਮੈਂ ਇੱਕ ਚੀਜ਼ ਕਹਿਣਾ ਚਾਹੂੰਗੀ ਕਿ ਇਸ ਜਿਹੜੀ ਅੱਜ ਕੱਲ੍ਹ ਦੀਆਂ ਵੱਧਦੀਆਂ ਐਲਰਜੀਕ ਪ੍ਰੋਬਲਮਸ ਅਤੇ ਰੈਸਪੀਰੇਟਰੀ ਪ੍ਰੋਬਲਮਸ ਨੇ, ਇਹਨਾਂ ਨੂੰ ਡੀਲ ਕਰਨ ਲਈ ਲਾਸਟ ਪਿਛਲੇ ਹਫਤੇ ਜਿਹੜੀ ਸਾਡੀ ਇੱਕ ਪਨ ਪੈਡੀਕੋਨ ਕਾਨਫਰੰਸ ਹੋਈ ਸੀ ਏਮਜ਼ ਵਿੱਚ, ਜਿਹਨੂੰ ਕਿ ਸਟੇਟ ਲੈਵਲ ਦੀ ਅਸੀਂ ਕਾਨਫਰੰਸ ਜਿਹੜੀ ਅਸੀਂ ਕਰਵਾਈ ਸੀ, ਉਹਦੇ ਵਿੱਚ ਅਸੀਂ ਖਾਸ ਤੌਰ 'ਤੇ ਪੰਜਾਬ 'ਤੇ ਬੱਚਿਆਂ ਦੇ ਐਲਰਜੀ ਨਾਲ ਡੀਲ ਕਰਨ ਲਈ ਇੱਕ ਚੈਪਟਰ ਲਾਂਚ ਕੀਤਾ ਸੀ, ਸਤਲੁਜ ਐਲਰਜੀ ਚੈਪਟਰ। ਇਸ ਚੈਪਟਰ ਦਾ ਮੇਨ ਕੰਮ ਹੀ ਇਹੀ ਹੈ ਕਿ ਡਾਕਟਰਾਂ ਅਤੇ ਬੱਚਿਆਂ ਦੇ ਪੇਰੈਂਟਸ ਦੇ ਵਿੱਚ ਗਿਆਨ ਦਾ ਵਾਧਾ ਕਰਨਾ ਵੀ ਇਹਨਾਂ ਜਿਹੜੀਆਂ ਐਲਰਜੀ ਰਿਲੇਟਿਡ ਪ੍ਰੋਬਲਮਸ ਹੈ, ਇਹਨਾਂ ਨੂੰ ਟੈਕਲ ਕਿਵੇਂ ਕੀਤਾ ਜਾਏ ਅਤੇ ਆਪਣੇ ਬੱਚਿਆਂ ਨੂੰ ਇਹਨਾਂ ਬਿਮਾਰੀਆਂ ਤੋਂ ਬਚਾਉਣ ਦੇ ਕੀ ਉਪਾਅ ਨੇ। ਸਮੇਂ-ਸਮੇਂ 'ਤੇ ਇਹਨਾਂ ਦੀਆਂ ਵਰਕਸ਼ਾਪਸ ਵੀ ਅਸੀਂ ਇੱਕ 14/11 ਨੂੰ ਇੱਥੇ ਏਮਜ਼ ਹਸਪਤਾਲ ਵਿਖੇ ਕੀਤੀ ਸੀ। ਸਮੇਂ-ਸਮੇਂ 'ਤੇ ਅਸੀਂ ਹੋਰ ਵੀ ਕਰਾਂਗੇ, ਪਰ ਰੂਟੀਨ ਜਿਹੜੇ ਮਾਂ-ਬਾਪ ਹੈ ਉਹਨਾਂ ਲਈ ਇਹੀ ਹਦਾਇਤਾਂ ਨੇ, ਜੇ AQI ਹਵਾ 'ਚ ਜ਼ਿਆਦਾ ਹੈ ਤਾਂ ਬੱਚਿਆਂ ਨੂੰ ਮਾਸਕ ਦਾ ਪ੍ਰਯੋਗ ਕਰਨ, ਘਰੇ ਏਅਰ ਪਿਉਰੀਫਾਇਰ ਦਾ ਯੂਜ਼ ਕਰ ਸਕਦੇ ਹਾਂ। ਜਿਹੜੇ ਆਪਣੇ ਵ੍ਰਿਕਸ਼ ਨੇ, ਜਿਹੜੇ ਆਪਣੇ ਇਹ ਇੱਕ ਨੈਚੁਰਲ ਏਅਰ ਪਿਉਰੀਫਾਇਰ ਹੁੰਦੇ ਨੇ। ਗ੍ਰੀਨਰੀ ਵਧਾਓ, ਪੰਜਾਬ ਪਹਿਲਾਂ ਹੀ ਗ੍ਰੀਨ ਸਟੇਟ ਹੈ, still we can improve on that. ਘਰਾਂ 'ਚ ਆਪਾਂ ਛੋਟੇ ਛੋਟੇ ਪੌਦੇ ਵਧਾ ਸਕਦੇ ਹਾਂ ਤਾਂ ਕਿ ਉਹ ਜਿਹੜੀ ਦੂਸ਼ਿਤ ਵਾਯੂ ਹੈ, ਉਹਨੂੰ ਸਾਫ਼ ਕਰੀ ਜਾਣ।
ਡਾਕਟਰ ਸਾਹਿਬ, ਡਾਈਟ ਵੀ ਕੋਈ ਚੇਂਜ ਕਰਨੀ ਪੈਣੀ ਹੈ? ਸਰਦੀਆਂ ਜਿਉਂ ਜਿਉਂ ਸ਼ੁਰੂ ਹੋ ਗਈਆਂ ਨੇ, ਡਾਈਟ ਦਾ ਕਿਸ ਤਰ੍ਹਾਂ?
ਡਾਈਟ ਜਿਹੜੀ ਹੈਗੀ ਹੈ, ਡਾਈਟ ਜਿਹੜੀ ਅੱਜ ਕੱਲ੍ਹ ਦੇ ਬੱਚਿਆਂ ਦੀ ਮੇਨ ਡਾਈਟ ਜੰਕ ਫੂਡ ਹੈ। ਇਸ ਕਰਕੇ ਉਹਨਾਂ ਦੇ ਅੰਦਰ ਜਿਹਨੂੰ ਕਹਿੰਦੇ ਆ ਇਮਿਊਨਿਟੀ ਹੁੰਦੀ ਨਹੀਂ ਗੀ। ਜੇ ਮਾਂ ਪਿਓ ਇਸ ਗੱਲ ਤੇ ਕੋਸ਼ਿਸ਼ ਰੱਖਣ ਵੀ ਅਸੀਂ ਬੱਚਿਆਂ ਨੂੰ ਜੰਕ ਫੂਡ ਨਹੀਂ ਦੇਣਾ, ਪੈਕਡ ਫੂਡ ਨਹੀਂ ਦੇਣਾ ਹੈਗਾ, ਹੈ ਨਾ, ਘਰ ਦਾ ਸਾਫ ਸੁਥਰਾ ਖਾਣਾ, ਜਿਹਦੇ 'ਚ ਕੀ ਜਿਹੜਾ ਸਾਡੀ ਇੱਕ ਬੈਲੈਂਸ ਡਾਈਟ ਦੇ ਜਿਹੜੇ ਇੰਪੋਰਟੈਂਟ ਫੈਕਟਰਸ ਹੁੰਦੇ ਨੇ, carbohydrate, fat, protein, minerals, multivitamin, ਇਹ ਸਾਰੇ ਇਨਕਲੂਡ ਹੋਣੇ ਜ਼ਰੂਰੀ ਨੇ, ਇਨਕਲੂਡਿੰਗ ਵਾਟਰ ਐਂਡ ਫਾਈਬਰ। ਜੇ ਬੱਚੇ ਹਰੀਆਂ ਸਬਜ਼ੀਆਂ, ਸਾਬਤ ਦਾਲਾਂ, ਬੇਸਨ, ਪ੍ਰੋਟੀਨ ਰਿਚ ਡਾਈਟ ਲੈਂਦੇ ਨੇ ਤਾਂ ਅੰਦਰੋਂ ਉਹਨਾਂ ਦੀ ਇਮਿਊਨਿਟੀ ਆਟੋਮੈਟਿਕਲੀ ਸਟਰੋਂਗ ਹੁੰਦੀ ਹੈ। ਜੇ ਇਮਿਊਨਿਟੀ ਸਟਰੋਂਗ ਹੋਏਗੀ ਤੇ ਜਿਹੜੇ ਛੋਟੇ-ਮੋਟੇ ਵਾਇਰਲ ਇਨਫੈਕਸ਼ਨਸ ਆ, ਉਹਨਾਂ ਨੂੰ ਟੈਕਲ ਕਰਨ ਦੀ ਉਹਨਾਂ ਦੀ ਬਾਡੀ ਦੀ ਪਾਵਰ ਅੱਛੀ ਹੋਏਗੀ। ਤੇ ਇਹ ਉਹਨਾਂ ਨੂੰ ਇੱਕ ਜਿਹੜਾ ਹੈਲਦੀ ਬੱਚਾ ਹੈ, ਉਹਨੂੰ ਜਿਹੜੇ ਵਾਇਰਲ ਇਨਫੈਕਸ਼ਨ ਨਾਰਮਲ ਖਾਂਸੀ ਜ਼ੁਕਾਮ ਕਰਦੇ ਨੇ, ਹੈ ਨਾ, ਜੇ ਕੋਈ ਇੱਕ ਕਮਜ਼ੋਰ ਹੈ ਅੰਦਰੋਂ, ਜਿਹਦੀ ਇਮਿਊਨਿਟੀ ਨਹੀਂ ਹੈ, ਉਹੀ ਸੇਮ ਵਾਇਰਸ ਉਹਦੇ 'ਚ ਨਮੋਨੀਆ ਤੇ ਸੀਰੀਅਸ ਬਿਮਾਰੀਆਂ ਕਰ ਸਕਦਾ ਹੈ।
ਠੀਕ ਹੈ।